ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਆਪਣਾ ਨਵਾਂ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਨਵਾਂ ਏਸੀ ਲੱਗ ਗਿਆ ਵੱਡਾ। ਇੱਥੇ ਇਹ ਲੱਗ ਗਿਆ, ਇੱਧਰ ਵਾਲਾ ਖੋਲ ਕੇ ਉੱਧਰ ਲਾਤਾ ਆਪਾਂ ਏਸੀ। ਤੇ ਚਲੋ ਵਧੀਆ ਸੈਟਿੰਗ ਹੋ ਗਈ ਇਹਦੀ। ਤੇ ਇਹ ਡੇਢ ਟਨ ਦਾ ਬਲੂ ਸਟਾਰ ਦਾ, ਤੇ ਇੱਧਰ ਵਾਲਾ ਲਾ ਕੇ ਉੱਧਰ ਲਾਤਾ। ਤੇ ਚਲੋ ਹੁਣ ਗਰਮੀ ਗਰਮੀ ਵਧੀਆ ਨਿੰਗੂਗਾ। ਲਓ ਜੀ, ਚੱਲਦਾ ਡਾਇਮੰਡ ਆਲੂ। ਹੈਲੋ, ਅੱਜ ਚੱਲਦੀ ਆ ਡਾਇਮੰਡ ਆਲੂ ਦੀ ਗ੍ਰੇਡਿੰਗ, ਬਸ ਲਾਸਟ ਵਾਲੇ ਦਿਨ ਰਹਿੰਦੇ ਆ, ਕਿਉਂਕਿ ਦੇਖ ਲਓ ਡਾਇਮੰਡ ਦਾ ਬਰੋਬਰ ਆਲੂ ਨਿਕਲ ਰਿਹਾ। ਆਹਾ ਸੱਠ ਐਮ ਐਮ ਤੋਂ ਉੱਪਰ ਆ, ਆਹਾ ਪਚਵੰਜਾ ਐਮ ਐਮ ਤੋਂ ਪੰਜਾਹ ਐਮ ਐਮ ਤੱਕ, ਪਚਵੰਜਾ ਐਮ ਐਮ ਤੱਕ। ਦੇਖ ਲਓ ਕਿੰਨਾ ਜ਼ਿਆਦਾ ਓਵਰ ਸਾਈਜ਼ ਨਿਕਲ ਰਿਹਾ ਤੇ ਓਵਰ ਹੀ ਓਵਰ ਆ, ਓਵਰ ਹੀ ਓਵਰ। ਬਾਹਲਾ ਜ਼ਿਆਦਾ ਓਵਰ ਹੋਇਆ ਇਹਦੇ ਵਿੱਚ ਤਾਂ, ਬਹੁਤ ਜ਼ਿਆਦਾ। ਜਿੰਨਾ ਓਵਰ ਹੋਇਆ ਬਹੁਤ ਨਜਾਇਜ਼ ਓਵਰ ਹੋਇਆ। ਆਦੇ ਆ ਸਾਰੇ ਬੈਗ ਨਾ ਓਵਰ ਦੀ ਭਰੇ ਪਏ ਆ। ਰੰਗ ਰੂਪ ਸੋਹਣਾ ਮਾ, ਰੰਗ ਰੂਪ ਦਾ ਨਹੀਂ ਮਾੜਾ, ਰੰਗ ਰੂਪ ਸੋਹਣਾ ਮੁੰਡੇ ਦਾ, ਤੇ ਬਟ ਓਵਰ ਸਾਈਜ਼ ਬਹੁਤ ਹੋਇਆ। ਕੱਲ ਨੂੰ ਖਤਮ ਹੋਊਗਾ ਕੰਮ ਸਾਰਾ ਆਪਣਾ, ਅੱਜ ਤਾਂ ਨਹੀਂ ਮੁੱਕਦਾ, ਕੱਲ ਨੂੰ ਮੁੱਕੂਗਾ। ਕੱਲ ਨੂੰ ਮੈਨੂੰ ਲੱਗਦਾ ਉਹ ਢੇਰ ਮੁੱਕ ਜਾਣਗੇ ਖੱਤੇ ਚੋਂ ਤੇ ਇੱਧਰ ਰਹਿ ਜਾਊਗਾ। ਲਓ ਵੀ ਵੀਰੇ, ਇੱਧਰ ਚੱਲਦਾ ਰੰਗ ਰੁੰਗ ਦਾ ਕੰਮ। ਦੇਖ ਲਓ ਐਨ ਪੂਰੇ ਰਗੜ ਕੇ ਪਹਿਲਾਂ ਪ੍ਰਾਈਮਰ ਦੂਜਾ ਲਾਇਆ, ਕਿਹੜਾ ਕਹਿੰਦੇ ਹੁੰਦੇ ਇਹਨਾਂ ਨੂੰ ਵੀ ਜਿਹੜਾ ਲੋਹੇ ਤੇ ਕੰਮ ਕਰਦਾ ਵਧੀਆ। ਆ ਜਿੰਦਾ ਆਪਣਾ ਖਰਾਬ ਹੋ ਗਿਆ ਸੀਗਾ ਤੇ ਇਹ ਇਹਦੀ ਨਵੀਂ ਕਾਂਤ ਕੂੰਤ ਲਵਾਈ ਆ ਜਿੰਦੇ ਦੀ। ਕਾਂਤ ਕੂੰਤ ਲਵਾ ਕੇ ਟੁੱਟ ਗਿਆ ਸੀ, ਫੇਰ ਲੋਟ ਕਰਵਾਇਆ, ਕਿਉਂਕਿ ਇਹ ਜਿੰਦਾ ਕੰਮ ਬਾਹਲਾ ਆਉਂਦਾ। ਇਹ ਸਾਦਾ ਸਿੰਪਲ ਜਿੰਦਾ, ਜਿੱਦਾਂ ਹਲਕੇ ਖੱਤਿਆਂ ਦੇ ਵਿੱਚ ਵੱਟਾਂ ਵੁੱਟਾਂ ਪਾਉਣੀਆਂ ਜਾਂ ਕੁਝ ਵੀ ਇਦਾਂ ਦਾ ਕਰਨਾ, ਤੇ ਇਹ ਹਲਕੇ ਖੇਤਾਂ 'ਚ ਕੰਮ ਆਉਂਦਾ ਤੇ ਵਧੀਆ ਵਧੀਆ ਕੰਮ ਦਿੰਦਾ ਇਹ ਹਲਕਾ ਜਿੰਦਾ। ਤੇ ਇਹ ਆਪਣਾ ਕਰਾਹ ਹੋ ਗਿਆ ਤੇ ਇੱਧਰ ਹਲ ਹੋ ਗਏ, ਦੇਖੋ ਪੂਰੀ ਮੁਲਾਇਮ ਬਣ ਗਏ, ਐ ਨਵੇਂ ਬਣ ਜਾਣੇ ਆ ਭਰਾਵੋ। ਆਹ ਕਰਾਹ ਦੀ ਕਾਂਤ ਨਾ ਨਵੀਂ ਲਵਾਉਂਦੇ ਆ, ਕੋਈ ਨਹੀਂ ਕਾਂਤ ਦਾ ਕਿਹੜਾ ਰਹਿਣਾ ਹੁੰਦਾ ਰੰਗ, ਮਗਰੋਂ ਮੂਹਰੇ ਰੰਗ ਰਹਿਣਾ ਹੁੰਦਾ। ਆਹ ਤਵੀਆਂ ਵੀ ਵੱਡੀਆਂ ਵੀ ਰੰਗ ਕਰਨੀਆਂ ਆਪਾਂ। ਤੇ ਆਹ ਹਲ ਦੇਖ ਲਓ, ਐਨ ਪੂਰਾ ਮੁਲਾਇਮ ਹੋ ਗਿਆ।
ਆਪਣੇ ਕੋਲ ਟੈਂਕੀ ਆਪਣੇ ਕੋਲ ਅੰਦਰ ਹੈਗੀ ਆ, ਉਹਦੇ ਨਾਲ ਹੀ ਮਾਰੀ ਜਾਂਦੇ ਆ ਸਪਰੇ ਰੰਗ, ਤੇ ਸੋਹਣਾ ਹੋ ਜਾਣਾ ਰੰਗ ਤੇ ਸੰਦ ਸਮਾਨਾਂ ਦੀ ਸੰਦ ਸਮਾਨੇ ਦੀ ਸਾਰੀ ਟੌਰ ਹੋ ਜਾਣੀ ਹੈ ਇੰਨੇ ਕੁ ਨਾਲ, ਹਨਾ। ਆਹ ਘੋੜਾ ਭਰਦਾ ਕੰਪਨੀ ਵਾਲਿਆਂ ਦਾ, ਜਿਹੜਾ ਮਾਲ ਅੰਦਰ ਲਾਇਆ ਸੀ ਭਰਨ ਲੱਗ ਗਏ ਮਾਲ। ਚਲੋ ਮੁਕਾ ਦੇਣਗੇ। ਕੱਲ ਕੰਬਾਈਨਾਂ ਖੋਲਣੀਆਂ ਸੀ ਤੇ ਕੰਬਾਈਨਾਂ ਖੁੱਲੀਆਂ ਨਹੀਂ ਕਿਉਂਕਿ ਸਮਾਨ ਮੂਹਰੇ ਪਿਆ ਸੀ, ਤੇ ਹੁਣ ਕੱਲ ਨੂੰ ਦੇਖਦੇ ਹਾਂ। ਇਹ ਕਿਹੜਾ ਰੰਗ ਕਹਿੰਦੇ ਆ ਲਾਲੇ ਇਹਨੂੰ?
ਇਹ ਤਾਂ ਪ੍ਰਾਈਮਰ ਆ ਜੀ ਇਹ ਤਾਂ।
ਨਹੀਂ, ਉਹ ਪ੍ਰਾਈਮਰ ਕਿਹੜਾ ਹੁੰਦਾ ਇਹ?
ਇਹ ਆਪਣੇ ਐਸ ਵਾਈ।
ਐਸਪਾ।
ਹਾਂਜੀ।
ਜਿਹੜਾ ਰੰਗ ਆ ਉਹ ਕਿਹੜਾ? ਉਹ ਉਹ ਵੀ ਐਸਪਾ ਦੇ।
ਉਹ ਵੀ ਐਸ ਦਾ ਹੀ ਹੈ। ਹਾਂਜੀ।
ਉਹ ਲਹਿੰਦਾ ਨਹੀਂ ਹੁੰਦਾ ਛੇਤੀ
ਤੇ ਪ੍ਰਾਈਮਰ ਦੀ ਮਿਆਦ ਵੱਧ ਹੁੰਦੀ ਹੈ ਇਹਦੀ ਜੀ।
ਇਹਦੀ ਹੈ,
ਹਾਂਜੀ, ਇਹ ਲੈਣਾ ਨਹੀਂ।
ਰੰਗ ਵੀ ਜ਼ਿਆਦੇ।
ਹਾਂਜੀ ਹਾਂਜੀ।
ਕੱਲ ਲੁਧਿਆਣੇ ਰੰਗ ਲੈ ਆਂਦਾ ਸੀ ਬਣਵਾ ਕੇ, ਤੇ ਹੁਣ ਐਨ ਪੂਰਾ ਰਗੜ ਰਗੜ ਕੇ ਕਰੀ ਜਾਂਦੇ ਆ। ਹਾਂਜੀ, ਕਾਫੀ ਵੀਰਾਂ ਦੇ ਨਾ ਜਿਹੜੇ ਵੀਰ ਨਵੇਂ ਲੱਗੇ ਆ ਆਲੂ ਬੀਜਣ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਘਾਟਾ ਪੈ ਗਿਆ ਹਨਾ, ਵੀ ਆਲੂਆਂ ਦੇ ਵਿੱਚੋਂ ਪੈਸੇ ਨਹੀਂ ਵੱਟੇ ਗਏ, ਉਹਨਾਂ ਦੇ ਫੋਨ ਆਉਂਦੇ ਆ ਹਨਾ ਕਿ ਚਲੋ ਹੁੰਦਾ ਵੀ ਆ ਯਾਰ ਵੀਰੇ, ਪਤਾ ਕੀ ਗੱਲ ਆ ਵੀ ਜਿਹੜੇ ਵੀਰ ਪੁਰਾਣੇ ਆਲੂ ਲਾਉਂਦੇ ਆ ਉਹਨਾਂ ਨੂੰ ਪਤਾ ਹੁੰਦਾ ਹਨਾ, ਕਿਉਂ ਵੀ ਉਹਦੇ ਡੀਲ ਕਰਨੀ ਬੰਦੇ ਦਾ ਸਾਰਾ ਕੁਝ ਹੁੰਦਾ। ਹੁਣ ਪਿਛਲੇ ਸਾਲ ਦੀ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਪਿਛਲੇ ਸਾਲ ਆਹੀ ਮਹੀਨੇ ਦੀ ਗੱਲ ਕਰਦਾ, ਪਿਛਲੇ ਸਾਲ ਨਾ ਮੈਨੂੰ ਜਿਵੇਂ ਹੁਣ ਸਪੋਜ਼ ਕਰ ਲਓ ਕਿ ਦਿਹਾੜੀ 'ਚ ਮੈਨੂੰ ਦਸ ਫੋਨ ਆਉਂਦੇ ਆ, ਸਪੋਜ਼ ਕਰ ਲਓ ਹੈ ਨਾ, ਕਿ ਦਸ ਫੋਨਾਂ ਦੇ ਵਿੱਚੋਂ ਅੱਠ ਫੋਨ ਮੈਨੂੰ ਇਹ ਆਉਂਦੇ ਹੁੰਦੇ ਸੀ, ਵੀਰੇ ਸੰਟਾਨੇ ਦਾ ਜੀ ਵਨ ਹੈਗਾ, ਸੰਟਾਨੇ ਦਾ ਜੀ ਵਨ ਹੈਗਾ, ਇਹੀ ਫੋਨ ਆਉਂਦੇ ਹੁੰਦੇ ਸੀ। ਕਿ ਆਪਾਂ ਪੰਜਾਬੀਆਂ ਨੇ ਉਹਦੀ ਸੰਟਾਨੇ ਦੀ ਐਸੀ ਤੈਸੀ ਫੇਰਤੀ ਹੈ ਨਾ, ਕਿ ਇੰਨਾ ਕੁ ਜਾਣੀ ਕਿ ਆਪਾਂ ਉਹ ਕਰਿਆ। ਉਹਦੇ ਵਿੱਚ ਦੇਖੋ ਗਲਤੀ ਕਿਹਦੀ ਆ? ਗਲਤ ਆਪਾਂ ਨਹੀਂ ਹੈਗੇ, ਗਲਤ ਸੱਚ ਆਪਾਂ ਹੀ ਆ ਵੀ ਕੰਪਨੀਆਂ ਨਹੀਂ ਗਲਤ ਉਹ 'ਚ, ਕਿਉਂਕਿ ਵੀਰੇ ਆਪਾਂ ਕੰਪਨੀਆਂ ਨੂੰ ਦਿੱਤਾ ਹੀ ਕੂੜਾ ਸੀਗਾ ਪਿਛਲੇ ਸਾਲ। ਜਿਹੜੇ ਜਦੋਂ ਦੇਖੋ ਜੇ ਆਪਾਂ ਹੁਣ ਕੰਪਨੀਆਂ ਨੂੰ ਲੋਕਾਂ ਨੇ ਵਿੱਚ ਹੀ ਡਾਇਮੰਡ, ਵਿੱਚ ਹੀ ਜੋਤੀ, ਪੁਖਰਾਜ ਰਲਾ ਰਲਾ ਕੇ ਭਰ ਕੇ ਤੋਰਤਾ, ਠੀਕ ਆ। ਉਹ ਕੰਪਨੀਆਂ ਨੂੰ ਵਿਚਾਰੀਆਂ ਨੂੰ ਪਿਛਲੇ ਸਾਲ ਪਿਆ ਘਾਟਾ, ਠੀਕ ਆ। ਉਹ ਐਤਕੀ ਅਲਰਟ ਹੋ ਗਈਆਂ, ਉਹਨਾਂ ਨੇ ਓਪਨ 'ਚ ਮਾਲ ਖਰੀਦਿਆ ਹੀ ਨਹੀਂ। ਉਹਨਾਂ ਨੇ ਸਾਰਾ ਮਾਲ, ਜਿਵੇਂ ਹੁਣ ਬਾਲਾ ਜੀ ਆ, ਹੋਰ ਕਿੰਨੀਆਂ ਵੱਡੀਆਂ ਕੰਪਨੀਆਂ, ਹਾਈਫਨ, ਵਲਕਨ, ਉਹਨਾਂ ਨੇ ਸਾਰਾ ਮਾਲ I T C ਤੋਂ ਖਰੀਦਿਆ ਸਿੱਧਾ, ਕਿ ਜੇ ਕੱਲ੍ਹ ਨੂੰ ਕੋਈ ਜ਼ਿੰਮੇਵਾਰੀ ਹੁੰਦੀ ਹੈ ਤਾਂ I T C ਤੋਂ ਤਾਂ ਅਸੀਂ ਜ਼ਿੰਮੇਵਾਰੀ ਹੈਗੀ ਆ ਨਾ ਵੀ I T C ਦਾ ਮਾਲ ਪਿਓਰ ਹੁੰਦਾ ਉਸ ਚੀਜ਼ ਦੀ।
ਤੇ ਹੁਣ ਤੁਸੀਂ ਫਿਰ ਆਪਣੇ ਆਪ ਦੇਖ ਲਓ ਵੀ ਉੱਥੇ ਕਿਸੇ ਦੀ ਕਸੂਰ, ਕਿਸੇ ਦਾ ਤਾਂ ਉਹ ਹੈ ਨਹੀਂ ਗਾ ਨਾ, ਕਿ ਆਪਾਂ ਹੀ ਇਹ ਕੰਪਨੀਆਂ ਨੂੰ ਉਹ ਕਰਨ ਤੋਂ ਉਹ ਕਰ ਦਿੰਦੇ ਆ ਵੀ ਹਾਂ ਵੀ ਸਾ ਵਿਸ਼ਵਾਸ ਆਪਾਂ ਖਰਾਬ ਕਰ ਲੈਂਦੇ ਹਾਂ ਨਾ। ਉਹ ਪ੍ਰੋਬਲਮ ਆਈ ਆ, ਤਾਂ ਕਰਕੇ ਸੰਟਾਨਾ ਰੁਲਿਆ, ਨਹੀਂ ਨਹੀਂ ਸੀ ਰੁਲਣਾ, ਨਹੀਂ ਓਪਨ ਮਾਰਕੀਟ 'ਚ ਵਧੀਆ ਵਿਕੀ ਜਾਣਾ ਸੀ। ਇਸ ਚੀਜ਼ ਤੋਂ ਵਿਕਣੋਂ ਹਟਿਆ ਓਪਨ ਮਾਰਕੀਟ ਦੇ ਵਿੱਚ ਸੰਟਾਨਾ ਆਲੂ। ਤੇ ਇੱਕ ਬਹੁਤ ਵੀਰਾਂ ਨੇ ਨਾ, ਜਿਹੜੇ ਵੀਰਾਂ ਨੇ ਕਦੀ ਆਲੂ ਨਹੀਂ ਸੀ ਲਾਇਆ, ਉਹ ਵੀਰਾਂ ਨੂੰ ਦੂਜੇ ਬੰਦਿਆਂ ਨੇ ਸੁਪਨੇ ਦਿਖਾਏ ਨਵੇਂ ਬੰਦਿਆਂ ਨੂੰ, ਹਨਾ, ਨਵੇਂ ਬੰਦਿਆਂ ਨੂੰ ਕਿ ਯਾਰ ਤੁਹਾਡਾ ਤੁਸੀਂ ਸੰਟਾਨੇ ਦਾ ਬੀਜ ਲੈ, ਅਸੀਂ ਇੰਨੇ ਨੂੰ ਖਰੀਦਾਂਗੇ ਤੇਰੇ ਤੋਂ, ਤੇਰੇ ਨਾਲ ਕੰਟਰੈਕਟ ਕਰਦੇ ਹਾਂ, ਫਲਾਨਾ ਕਰਦੇ ਹਾਂ, ਉਹ ਵੀ ਸਾਰੇ ਭੱਜ ਭੁੱਜ ਗਏ, ਠੀਕ ਆ। ਤੇ ਸੰਟਾਨੇ ਨੇ ਸੁਪਨੇ ਹੀ ਬਾਹਲੇ ਦਿਖਾਏ ਸੀ ਲੋਕਾਂ ਨੂੰ। ਸੰਟਾਨੇ ਦੀ ਕੰਟਰੈਕਟ ਮਾਰਕੀਟ ਦੇ ਵਿੱਚ ਸੁਪਨੇ ਹੀ ਇੰਨੇ ਕੁ ਸੀਗੇ, ਕਿਉਂਕਿ ਸਾਰੇ ਹੀ ਸਾਰੇ ਤਾਂ ਵੈਂਡਰ ਬਣੀ ਫਿਰਦੇ ਸੀ ਵੀ ਮੈਂ ਤੇਰੇ ਤੋਂ ਖਰੀਦੂੰ, ਕੋਈ ਕਹਿੰਦਾ ਮੈਂ ਤੇਰੇ ਤੋਂ ਖਰੀਦੂੰ, ਹਨਾ। ਇਹ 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 ਚੱਕਰ ਚੱਲਦਾ ਸੀ ਸੰਟਾਨੇ ਦਾ ਸਾਰੇ ਕਾਸੇ ਨੂੰ। ਤੇ ਵੀ ਉਹ ਨਾ ਗੱਲਾਂ ਜਿਹੜੀਆਂ ਸੀਗੀਆਂ ਵੀ ਆਪਣਾ ਕੰਮ ਖਰਾਬ ਜਿਹੜਾ ਆਪਾਂ ਕਰਿਆ, ਉਹ ਆਪਾਂ ਆਪ ਹੀ ਕਰਿਆ, ਹਨਾ, ਕਿ ਵੈਂਡਰ ਹੀ ਇੰਨੇ ਬਣ ਗਏ ਸੀ, ਉਹ ਕਹਿੰਦੇ ਮੈਂ ਖਰੀਦੂ ਸੰਟਾਨਾ, ਉਹ ਕਹਿੰਦੇ ਮੈਂ ਖਰੀਦੂ ਸੰਟਾਨਾ, ਹਨਾ। ਉਸ ਚੀਜ਼ ਨੇ ਮਾਰਿਆ ਸਾਰਿਆਂ ਨੂੰ। ਤੇ ਨਵੇਂ ਵੀਰ ਬਹੁਤ ਫਸੇ ਆ, ਜਿਹੜੇ ਵੀਰਾਂ ਨੇ ਪੱਚੀ ਪੱਚੀ ਸੌ ਨੂੰ ਬੈਗ ਲੈ ਕੇ ਆਲੂ ਬੀਜਿਆ ਸੀਗਾ, ਹਨਾ, ਸੰਟਾਨਾ, ਉਹਨਾਂ ਦਾ ਬਹੁਤ ਉਹ ਹੋਇਆ ਤੇ ਇਹਦੇ ਵਿੱਚ। ਤੇ ਪਰ ਮੈਂ ਹਮੇਸ਼ਾ ਇਹੀ ਗੱਲ ਕਹਿੰਦਾ ਹੁੰਦਾ ਤੁਹਾਨੂੰ ਸਾਰੇ ਵੀਰਾਂ ਨੂੰ, ਹਨਾ, ਹਮੇਸ਼ਾ ਹੀ ਕਿ ਵੀਰੇ ਕਦੇ ਵੀ ਨਵੇਂ ਬੀਆਂ ਪਿੱਛੇ ਨਾ ਭੱਜੋ। ਜਿਹੜੇ ਆਪਣੇ ਰੈਗੂਲਰ ਬੀ ਆ, ਜਿਹੜੇ ਚੱਲਦੇ ਆ, ਆਪਦੇ ਏਰੀਏ ਦਾ ਹਿਸਾਬ ਦੇਖੋ, ਜਿਹੜਾ ਤੁਹਾਡੇ ਏਰੀਏ ਦੇ ਵਿੱਚ ਮਾਲ ਵਿਕਦਾ ਉਹਦੇ ਨਾਲ ਦਾ ਸੀਡ ਬੀਜੋ ਵੀਰੇ, ਉਸ ਤੋਂ ਬਿਨਾਂ ਨਾ ਪੰਗਾ ਲਓ। ਇਹ ਮੈਂ ਗੱਲ ਹਮੇਸ਼ਾ ਤੁਹਾਨੂੰ ਕਹਿੰਦਾ, ਚਾਹੇ ਕਣਕ ਆ, ਝੋਨਾ ਵਾ, ਮੱਕੀ ਆ, ਭਿੰਡੀ ਆ, ਕੋਈ ਵੀ ਬੀਜ ਆ, ਜਿਹਤੇ ਤੁਸੀਂ ਆਪ ਪੂਰੇ ਹੰਡਰਡ ਪਰਸੈਂਟ ਸ਼ੋਰ ਹੋ ਕਿ ਇੱਦਾਂ ਵਾ। ਹੁਣ ਤੁਸੀਂ ਦੇਖ ਲਓ, ਚਾਹੇ ਪਖਰਾਜ ਲਾ ਲਓ, ਚਾਹੇ ਲਾ ਲਓ ਸੰਟਾਨਾ, ਪਖਰਾਜ ਦੀ ਅੱਜ ਵੀ ਮਾਰਕੀਟ ਮੰਡੀ 'ਚ ਚਾਹੇ ਲੁਧਿਆਣੇ ਲੈ ਜਾਓ, ਪਖਰਾਜ ਅੱਜ ਵੀ ਵਿਕ ਜੂਗਾ, ਸੰਟਾਨੇ ਨੂੰ ਕਿਸੇ ਨੇ ਹੱਥ ਨਹੀਂ ਪਾਉਣਾ, ਠੀਕ ਨਹੀਂ। ਇਹ ਚੀਜ਼ ਆ ਕਿ ਜਿਹੜੀ ਚੀਜ਼ ਦੀ ਮਾਰਕੀਟ ਹੈਗੀ ਆ ਤਾਂ ਉਹ ਉਹੀ ਚੀਜ਼ ਦੇ ਪੰਗੇ ਲੈਣੇ ਚਾਹੀਦੇ ਆ ਵੀ ਹਾਂ ਵੀ ਇਹ ਇਹ ਸਦਾ ਬਹਾਰ ਬੀਜ ਆ। ਕਿ ਆਪਾਂ ਭੱਜ ਲੈਂਦੇ ਨਵੇਂ ਬੀਆਂ ਪਿੱਛੇ, ਉਦੋਂ ਆਪਾਂ ਨੂੰ ਮਾਰ ਪੈਂਦੀ ਆ, ਠੀਕ ਆ। ਤੇ ਮੈਨੂੰ ਬਹੁਤ ਉਹ ਲੱਗਦਾ ਹੁੰਦਾ, ਬਹੁਤ ਵੀਰ ਪੁੱਛਦੇ ਆ, ਹੁਣ ਵੀ ਵੀਰ ਵਿੱਚ ਡਰੇ ਬੈਠੇ ਆ ਨਾ ਵੀਰੇ ਵੀ ਕੀ ਹੋਊ ਆਲੂਆਂ ਦੀ ਮਾਰਕੀਟ ਦਾ। ਵੀਰੇ ਦੇਖੋ, ਮੇਰੀ ਤਾਂ ਉਮਰ ਹਜੇ ਚਲੋ ਹੈ ਹੀ ਨਹੀਂ, ਮੇਰੇ ਤੋਂ ਜਿਹੜੇ ਬਾਹਲੇ ਵੱਡੇ ਵੱਡੇ ਉਮਰਾਂ ਦੇ ਪਏ ਆ, ਜਿਵੇਂ ਬਹੁਤ ਵੱਡੇ ਵੱਡੇ ਹਨਾ ਜਿਹੜੇ ਆਲੂਆਂ ਦੇ, ਅਸੀਂ ਤਾਂ ਕੀ ਆ, ਅਸੀਂ ਤਾਂ ਕੱਲ੍ਹ ਦੇ ਕੱਲ੍ਹ ਲੱਗੇ ਆ ਆਲੂ ਲਾਉਣ ਹਨਾ, ਤੇ ਸਾਡੇ ਤੋਂ ਬਹੁਤ ਪੁਰਾਣੇ ਪੁਰਾਣੇ ਬੈਠੇ ਆ। ਮਾਰਕੀਟ ਦਾ ਤਾਂ ਵੀਰੇ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਕੀ ਹੋਣਾ, ਇਹ ਵਾਹਿਗੁਰੂ ਦਾ, ਵਾਹਿਗੁਰੂ ਦੇ ਉੱਤੇ ਆ ਸਾਰਾ ਕੁਛ। ਕੀ ਪਤਾ ਕਿਹੜੇ ਏਰੀਏ 'ਚ ਡਿਮਾਂਡ ਨਿਕਲ ਆਵੇ ਜਾਂ ਕੀ ਹੋ ਜਾਵੇ। ਹਾਂ, ਇਹ ਵੀ ਨਹੀਂ ਪਤਾ ਕੀ ਪਤਾ ਸਟੋਰ ਵੀ ਨਾ ਖਾਲੀ ਹੋਣ, ਠੀਕ ਆ। ਕਿ ਇਸ ਕਰਕੇ ਤਾਂ ਥੋੜ੍ਹਾ ਜਿਹਾ ਸੋਚ ਸਮਝ ਕੇ ਪੰਗਾ ਲਓ ਵੀਰ ਬਣੇ, ਤੇ ਇੱਦਾਂ ਪੰਗਾ ਨਾ ਲਓ ਕਿ ਆਪਾਂ ਇਹ ਇਹ ਚੀਜ਼ਾਂ ਤੋਂ ਦੁਖੀ ਹੋਈਏ, ਠੀਕ ਨਹੀਂ। ਸੋਚ ਸਮਝ ਕੇ ਬੀਆਂ ਦੀ ਸਿਲੈਕਸ਼ਨ ਕਰਿਆ ਕਰੋ ਤੇ ਐਵੇਂ ਹਰੇਕ ਨਵੇਂ ਨਵੇਂ ਬੀਆਂ ਦੇ ਪਿੱਛੇ ਭੱਜਣ ਦੀ ਬਿਲਕੁਲ ਲੋੜ ਨਹੀਂ। ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਬਸ, ਠੀਕ ਆ ਨਾ। ਤੇ ਜਦੋਂ ਆਪਾਂ ਉਲਟ ਪਾਸੇ ਨੂੰ ਚੱਲਦੇ ਹਾਂ, ਇੱਕੋ ਹੀ ਚੀਜ਼ ਦੇ ਮਗਰ ਪੈ ਜਾਂਦੇ ਹਾਂ ਨਾ, ਉਦੋਂ ਇਹ ਚੀਜ਼ਾਂ ਦਾ ਦੁੱਖ ਹੁੰਦਾ, ਜਿਹੜੀ ਅਸਲੀ ਗੱਲ ਆ। ਤੇ ਮੈਂ ਤਾਂ ਹੁਣ ਵੀ ਤੁਹਾਨੂੰ ਕਹਿੰਦਾ ਕਿ ਆਪਦਾ ਦੇਖ ਕੇ ਵੀਰੇ ਸਿਲੈਕਸ਼ਨ ਕਰਿਆ ਕਰੋ। ਝੋਨੇ ਦਾ ਸੀਜ਼ਨ ਆਉਣਾ, ਝੋਨੇ 'ਚ ਵੀ ਦੇਖ ਕੇ ਆਪਦੀ ਸਿਲੈਕਸ਼ਨ ਕਰਿਓ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਉਹ ਲਾਇਓ। ਮੇਰੇ ਤੋਂ ਬਹੁਤ ਵੀਰ ਪੁੱਛੀ ਜਾਂਦਾ, ਵੀਰੇ ਐਂ ਤੁਸੀਂ ਕਿਹੜਾ ਝੋਨਾ? ਵੀਰੇ ਦੇਖੋ, ਆਪਾਂ ਤਾਂ ਇੱਕ ਸੌ ਛੱਬੀ ਲਾਉਣਾ, ਪਿਛਲੀ ਵਾਰ ਵੀ ਉਹ ਸੀਗਾ, ਘਰ ਦਾ ਬੀਜ ਰੱਖਿਆ ਹੋਇਆ, ਹੁਣ ਵੀ ਆਪਾਂ ਉਹੀ ਲਾਉਣਾ ਵੀਰੇ, ਉਸ ਤੋਂ ਬਿਨਾਂ ਆਪਾਂ ਹੋਰ ਕੋਈ ਨਹੀਂ ਲਾਉਣਾ, ਠੀਕ ਨਹੀਂ। ਤੇ ਉਹ ਲਾਉਣਾ ਵੀ, ਉਸ ਤੋਂ ਬਿਨਾਂ ਨਹੀਂ ਆਪਾਂ ਕਿਸੇ ਦੇ ਪੰਗੇ ਪੈਣਾ। ਤੇ ਬਸ ਇਹੀ ਆਪਾਂ ਨੂੰ। ਤੇ ਹੋਰ ਬਾਕੀ ਤੁਸੀਂ ਵੀ ਵੀਰੇ ਆਪਦਾ ਆਪਦਾ ਨਾ ਇਸ ਚੀਜ਼ਾਂ ਨਹੀਂ ਧਿਆਨ ਦਿਆ ਕਰੋ। ਤੇ ਹੁਣ ਰਹੀ ਗੱਲ ਕੰਪਨੀਆਂ ਦੀ, ਮੈਨੂੰ ਬਹੁਤ ਵੀਰ ਕਹਿ ਦਿੰਦੇ ਆ ਨਾ ਵੀਰ ਵੀ ਅਸੀਂ ਵੀ ਕੰਪਨੀ ਦੇ ਆਲੂ ਲਾਉਣੇ ਆ, ਅਸੀਂ ਵੀ ਕੰਪਨੀ ਦੇ ਆਲੂ। ਵੀਰੇ ਤੁਸੀਂ ਆਪਦੇ ਏਰੀਆ ਦੇ ਵਿੱਚ ਨਾ ਕੰਪਨੀ ਦੇ ਨਾਲ ਮਿਲੋ, ਜਿਹੜੀ ਵੀ ਕੰਪਨੀ ਤੁਹਾਡੇ ਏਰੀਏ ਦੇ ਵਿੱਚ ਆਲੂ ਲਵਾਉਂਦੀ ਉਹਨਾਂ ਨੂੰ ਮਿਲਿਆ ਕਰੋ। ਜਿਹੜਾ ਬੰਦਾ ਤੁਹਾਡੇ ਏਰੀਏ 'ਚ ਆਲੂ ਲਵਾਉਂਦਾ ਤੁਸੀਂ ਉਹਨੂੰ ਮਿਲੋ, ਠੀਕ ਹੈ ਨਾ। ਸਾਡੇ ਸਾਡੇ ਤਾਂ ਜਿਹੜਾ ਸਾਡੇ ਲੁਧਿਆਣੇ ਏਰੀਏ ਦੇ ਵਿੱਚ ਸਾਨੂੰ ਮੈਨੂੰ ਤਾਂ ਵੀਰੇ I T C company ਸਭ ਤੋਂ ਟੋਪ 'ਤੇ ਲੱਗਦੀ ਆ, ਹੈ ਨਾ। I T C company ਤੋਂ ਬਿਨਾਂ ਹੋਰ ਕੋਈ ਕੰਪਨੀ ਮੈਨੂੰ ਨਹੀਂ ਵਧੀਆ ਲੱਗਦੀ। ਆਪਾਂ I T C ਦਾ ਆਲੂ ਲਾਉਂਦੇ ਹਾਂ, ਕਿਉਂਕਿ ਦੋ ਹਜ਼ਾਰ ਚਾਰ ਪੰਜ ਤੋਂ ਮੈਂ ਇਹਨਾਂ ਦੇ ਨਾਲ ਕੰਟਰੈਕਟ ਦੇ ਵਿੱਚ ਆ, ਹੈ ਨਾ। ਜਦ ਤੋਂ ਪੂਰਾ ਵਧੀਆ ਆਲੂ ਆਪਾਂ ਇਹਨਾਂ ਦੇ ਲਾਉਂਦੇ ਹਾਂ ਅਤੇ ਕਦੇ ਵੀ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ, ਹੈ ਨਾ। ਅਤੇ ਨਾ ਅੱਜ ਤੱਕ ਭਰਾਵੋ ਆਲੂ ਛੱਡਿਆ, ਹੈ ਨਾ, ਚਾਹੇ ਰਾਸ਼ਨ ਆ ਚਾਹੇ ਗੋਲੀ ਆ, ਇਕੱਲਾ ਇਕੱਲਾ ਦਾਣਾ ਖਰੀਦ ਕੇ ਲੈ ਕੇ ਜਾਂਦੇ ਆ, ਹੈ ਨਾ। ਕੋਈ ਵੀ ਕਦੇ ਵੀ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਆਈ, ਹੈ ਨਾ, ਵੀ ਕਦੇ ਕੋਈ ਆਈ ਹੋਵੇ ਪ੍ਰੋਬਲਮ। ਅਤੇ ਇਕੱਲਾ ਇਕੱਲਾ ਦਾਣਾ ਆਲੂ ਆਪਣਾ ਚੱਕਦੇ ਆ ਉਹ, ਹੈ ਨਾ। ਅਤੇ ਨਾ ਪੇਮੈਂਟ ਦੇ ਵਿੱਚ ਕਦੇ ਕੋਈ ਦਿੱਕਤ ਆਉਂਦੀ ਆ, ਸਾਰਾ ਕੰਮ ਓਕੇ ਦੀ ਰਿਪੋਰਟ ਹੁੰਦਾ।
ਫਿਰ ਉਹ ਪਿੱਛੇ ਦੇ ਨਾਲ
ਅਤੇ ਆਪਣੀ ਅੱਜ ਤੱਕ ਵੀ ਕਦੇ ਕੋਈ ਉਹ ਨਹੀਂ ਆਈ, ਹੈ ਨਾ, ਕਿ ਪੂਰਾ ਐਨ ਪੂਰਾ ਓਕੇ ਦੀ ਰਿਪੋਰਟ ਹੋਇਆ ਚੱਲਿਆ ਵਾ। ਅਤੇ ਪਰ ਮੈਂ ਤੁਹਾਨੂੰ ਨੰਬਰ ਤੁਸੀਂ ਨਾ ਮੈਂ ਮੈਨੂੰ ਬਹੁਤ ਵੀਰ ਨੰਬਰ ਮੰਗਦੇ ਹੁੰਦਾ ਕੰਪਨੀਆਂ ਦਾ। ਵੀਰੇ ਮੈਂ ਨਾ ਇਹ ਅਗਸਤ ਦੇ ਵਿੱਚ ਤੁਹਾਨੂੰ ਨੰਬਰ ਸ਼ੇਅਰ ਕਰੂੰਗਾ ਮੈਂ, ਉਦੋਂ ਤੁਸੀਂ ਆਪਦੇ ਆਪਦੇ, ਜਿਵੇਂ ਸਾਡੇ ਤਾਂ ਲੁਧਿਆਣੇ ਹੀ ਆ, ਤੁਸੀਂ ਇੱਥੇ ਏਰੀਏ 'ਚ ਆ ਕੇ ਪਤਾ ਕਰਨਾ ਹੋਊਗਾ, ਲੁਧਿਆਣੇ 'ਚ ਆ ਕੇ ਪਤਾ ਕਰ ਲਿਓ। ਅਤੇ ਜਿਹੜੇ ਵੀਰਾਂ ਨੇ ਕੰਪਨੀ ਦਾ ਲਾਉਣਾ, ਕਿਉਂਕਿ ਵੀਰੇ ਉਹ ਪਹਿਲਾਂ ਨਹੀਂ ਪਤਾ ਹੁੰਦਾ ਇਹਨਾਂ ਨੂੰ ਵੀ ਇਹਨਾਂ ਦੇ ਉੱਪਰੋਂ ਹੈੱਡਕੁਆਟਰ 'ਚੋਂ ਆਉਂਦਾ ਹੁੰਦਾ ਵੀ ਕਿਹੜਾ ਏਰੀਆ ਕਿੰਨਾ ਵਧਣਾ।
ਅਤੇ ਉਹਨਾਂ ਦਾ ਜਾਣੀ ਕਿ ਉਦੋਂ ਮੈਂ ਕੰਟਰੈਕਟ ਸ਼ੇਅਰ ਕਰੂੰਗਾ ਤੁਹਾਨੂੰ ਕੰਟੈਕਟ, ਅਤੇ ਫਿਰ ਤੁਸੀਂ ਆਪਦਾ ਦੇਖ ਲਿਓ, ਗੱਲਬਾਤ ਉਹਨਾਂ ਨਾਲ ਕਰ ਲਿਓ ਹੈ ਨਾ, ਜਿੱਦਾਂ ਵੀ ਤੁਹਾਨੂੰ ਠੀਕ ਲੱਗਿਆ। ਅਤੇ ਕਿਉਂਕਿ ਇਹਨਾਂ ਦੇ ਹੱਥ ਵੱਸ ਨਹੀਂ ਹੁੰਦਾ, ਇਹਨਾਂ ਦੇ ਉੱਪਰੋਂ ਜਿਹੜਾ ਹੈੱਡ ਉੱਥੋਂ ਵਧਣਾ ਹੁੰਦਾ ਵੀ ਆਹ ਏਰੀਏ ਦੇ ਲਈ ਇੰਨਾ ਆਲੂ ਆਇਆ, ਆਹ ਏਰੀਏ ਦੇ ਲਈ ਇੰਨਾ ਆਲੂ ਆਇਆ, ਹੈ ਨਾ। ਜਿੰਨਾ ਏਰੀਆ ਵਧਾਉਂਦੇ ਆ ਉਸ ਮੁਤਾਬਕ ਫਿਰ ਇਹ ਇਹਨਾਂ ਨੂੰ ਹੁੰਦਾ ਵੀ ਹਾਂ ਅਸੀਂ ਇੰਨੇ ਨਵੇਂ ਫਾਰਮਰ ਐਡ ਕਰਨੇ ਆ, ਹੈ ਨਾ, ਤਾਂ ਐਡ ਕਰਦੇ ਆ। ਅਤੇ ਮੈਨੂੰ ਬਹੁਤ ਵੀਰਾਂ ਦੇ ਫੋਨ ਮੈਸੇਜ ਆਉਂਦੇ ਆ ਕਿ ਵੀਰੇ ਵੀ ਸਾਡਾ ਵੀ ਯਾਰ ਕੰਟਰੈਕਟ ਕਰਵਾ ਦਿਓ, ਸਾਡਾ ਵੀ ਕਰਵਾ ਦਿਓ। ਅਤੇ ਆਪਾਂ ਤਾਂ ਵੀਰੇ ਕਦੇ ਨਹੀਂ ਕੰਪਨੀ ਛੱਡੀ, ਆਪਾਂ ਤਾਂ ਇਹ ਕੰਪਨੀ ਦੇ ਲਾਉਣ ਹੀ ਲਾਉਂਦੇ ਹਾਂ, ਹਮੇਸ਼ਾ ਲਾਉਣਾ। ਆਪਣੇ ਹੱਕ ਦੇ ਵਿੱਚ ਖੜ੍ਹੀ ਆ ਕੰਪਨੀ, ਪੂਰੇ ਫੁੱਲ ਸਪੋਰਟ ਕਰਦੇ ਆ ਸਾਰੇ, ਸਾਰੇ ਕੰਮ ਨੂੰ ਪੂਰੀ ਫੁੱਲ ਸਪੋਰਟ ਹੁੰਦੀ ਆ। ਅਤੇ ਉਹ ਉਹਨਾਂ ਦੇ ਮੁਤਾਬਕ ਹੀ ਹੁੰਦਾ ਹੈ ਨਾ ਵੀਰੇ ਰੇਟ ਰੂਟ ਸਾਰਾ ਕੁਛ। ਇਹ ਕੰਪਨੀ ਦਾ ਬਹੁਤ ਵੀਰ ਪੁੱਛ ਦਿੰਦਾ ਵੀਰੇ ਕੰਪਨੀ ਦਾ, ਵੀਰੇ ਕੰਪਨੀ ਨੇ ਨਾ ਆਪਣੇ ਤੋਂ ਕਿੱਲੋ ਦੇ ਹਿਸਾਬ ਨਾਲ ਆਲੂ ਲੈਣਾ ਹੁੰਦਾ। ਸਤਾਈ ਹਜ਼ਾਰ ਰੁਪਈਆ ਉਹ ਅਠਾਈ ਹਜ਼ਾਰ ਰੁਪਈਆ ਆਪਣੇ ਤੋਂ ਇੱਕ ਕਿੱਲੇ ਦਾ ਪਹਿਲਾਂ ਲੈਂਦੇ ਆ ਸੀਡ ਦਾ। ਉਹਦੇ ਵਿੱਚ ਦਵਾਈਆਂ ਹੁੰਦੀਆਂ, ਦਵਾਈਆਂ ਉਹ ਹੁੰਦੀਆਂ ਜਿਵੇਂ ਫੰਗੀਸਾਈਡ ਹੋ ਗਏ, ਆਲੂਆਂ 'ਤੇ ਬੀਜ ਮੌਕੇ ਲਾਉਣ ਵਾਲੀ ਦਵਾਈ ਹੋ ਗਈ, ਇਹ ਚੀਜ਼ਾਂ ਹੁੰਦੀਆਂ, ਅਤੇ ਤੇਲੇ ਵਾਲੀ ਦਵਾਈ ਹੋਊਗੀ। ਬਾਕੀ ਜਿਹੜੇ ਆਪਾਂ ਜਾਣੀ ਕਿ ਜਿਵੇਂ ਖਾਦਾਂ ਕਹਿ ਲਓ, ਐਨ ਪੀ ਕੇ ਵਗੈਰਾ, ਉਹ ਆਪਾਂ ਨੂੰ ਆਪ ਲੈਣੇ ਪੈਂਦੇ ਆ। ਅਤੇ ਇਹਨਾਂ ਨੇ ਆਪਾਂ ਨੂੰ ਕਿੱਲੋਆਂ ਦਾ ਰੇਟ ਦੇਣਾ, ਹਰੇਕ ਵਰਾਇਟੀ ਦਾ ਅੱਡੋ ਅੱਡ ਰੇਟ ਆ। ਐਲ ਆਰ ਦਾ ਅੱਡਾ, ਡਾਇਮੰਡ ਦਾ, ਡਾਇਮੰਡ ਦਾ ਚਲੋ ਦਿੰਦੇ ਨਹੀਂ, ਪੁਖਰਾਜ ਦਾ ਅੱਡਾ, ਹਿਮਾਲਣੀ ਦਾ ਅੱਡਾ, ਜੋਤੀ ਦਾ ਅੱਡਾ, ਸੰਟਾਨੇ ਦਾ ਅੱਡਾ, ਸਾਰੀਆਂ ਵਰਾਇਟੀਆਂ ਦੇ ਅੱਡੋ ਅੱਡ ਰੇਟ ਆ, ਕਿਸੇ ਦਾ ਇੱਕ ਸੇਮ ਰੇਟ ਨਹੀਂ ਹੁੰਦਾ। ਛੋਟਾ ਆਲੂ ਇਹਨਾਂ ਦਾ ਸਭ ਤੋਂ ਸਸਤਾ ਮਹਿੰਗਾ ਹੁੰਦਾ, ਜਿਵੇਂ ਗੋਲੀ ਵੀ ਉਦੋਂ ਵੱਡਾ, ਉਹ ਸਾਰੇ ਰੇਟ ਸਹੀ ਹੁੰਦਾ। ਰਾਸ਼ਨ ਇਹਨਾਂ ਦਾ ਹੁੰਦਾ ਸਸਤਾ। ਪਰ ਜੇ ਹੁਣ ਅੱਜ ਦੇ ਟਾਈਮ 'ਚ ਦੇਖਿਆ ਜਾਵੇ, ਅੱਜ ਦੇ ਟਾਈਮ 'ਚ ਜੋ ਸਿਚੁਏਸ਼ਨ ਆ ਹੁਣ ਅੱਜ ਦੇ ਟਾਈਮ 'ਚ ਵੀ ਪੁਖਰਾਜ ਦਾ ਰਾਸ਼ਨ ਇਹਨਾਂ ਦਾ ਤਿੰਨ ਸੌ ਦਾ ਵਾ, ਤਿੰਨ ਸੌ ਰੁਪਈਏ, ਤਿੰਨ ਸੌ ਰੁਪਈਏ ਦਾ ਰਾਸ਼ਨ ਆ, ਛੇ ਰੁਪਈਏ ਕਿੱਲੋ ਆ। ਛੇ ਰੁਪਈਏ ਕਿੱਲੋ ਦੇ ਵਿੱਚ ਦੇਖੋ ਸੋਲਾਂ ਸਤਾਰਾਂ ਰੁਪਏ ਦੀ ਬੋਰੀ ਮਿਲ ਜਾਂਦੀ ਆ ਹੈ ਨਾ ਇਹਨਾਂ ਤੋਂ, ਇਹਨਾਂ ਨੇ ਬੋਰੀ ਵੀ ਆਪਦੀ ਦੇਣੀ ਆ। ਫਿਰ ਉਹਦਾ ਗ੍ਰੇਡਿੰਗ ਚਾਰਜ ਮਿਲ ਜਾਂਦਾ, ਛਾਂਟੀ ਦੇ ਪੈਸੇ ਵੀ ਮਿਲ ਜਾਂਦੇ ਆ, ਫਿਰ ਉਹਦਾ ਲੈ ਕੇ ਜਾਣ ਦਾ ਕਿਰਾਇਆ ਵੀ ਮਿਲ ਜਾਂਦਾ। ਵੀ ਉਹ ਸਾਢੇ ਕੁ ਤਿੰਨ ਸੌ ਦੇ ਰੁਪਈਏ ਵਟਾ ਦਿੰਦਾ ਜੇ ਰਾਸ਼ਨ ਵੀ ਇਹਨਾਂ ਨੂੰ ਗੱਲਾਂ ਦੇ ਦਿੰਦੇ ਆ, ਵੀ ਜੇ ਰਾਸ਼ਨ ਇਹਨਾਂ ਨੂੰ ਦਿੰਦੇ ਆ। ਬਟ ਆਪਾਂ ਤਾਂ ਕਦੇ ਅੱਜ ਤੱਕ ਐਂ ਨਹੀਂ ਹੋਇਆ, ਜਿੰਨਾ ਆਪਣਾ ਝਾੜ ਕੱਢਦੇ ਆਪਾਂ ਉਨਾ ਮੁਤਾਬਕ ਦਿੰਦੇ ਆ, ਨਾ ਉਦੋਂ ਕਦੇ ਦਸ ਬੈਗ ਵੱਧ ਦਿੱਤੇ ਆ, ਨਾ ਦਸ ਬੈਗ ਘੱਟ ਦਿੱਤੇ ਆ, ਇਹਨਾਂ ਨੂੰ ਪੂਰਾ ਪੂਰਾ ਹੀ ਆਪਾਂ ਦੇਈਦਾ। ਅਤੇ ਬਸ ਇੱਦਾਂ ਵਾ ਕਿ ਬਹੁਤ ਵਧੀਆ ਨਿਭਦੀ ਆ, ਬਹੁਤ ਵਧੀਆ ਇਹਨਾਂ ਦਾ ਆਪਣੇ ਹੈਗੇ ਆ ਇੰਪਲੋਏ ਜਿਹੜੇ ਕਹਿ ਦਿੰਦੇ ਆ। ਹੁਣ ਵੀ ਇੱਥੇ ਆਪਣੇ ਫਾਰਮ 'ਤੇ ਇਹਨਾਂ ਨੇ ਸਟਾਕ ਕਰਿਆ, ਫਾਰਮ ਤੋਂ ਹੀ ਭਰਦੇ ਆ ਅਤੇ ਵਧੀਆ ਯਾਰ ਸਪੋਰਟ ਕਰਦੇ ਆ ਪੂਰੀ। ਤੁਹਾਡੀ ਕੋਈ ਟੈਨਸ਼ਨ ਨਹੀਂ ਹੋਊਗੀ, ਤੁਹਾਡੇ ਫਾਰਮ 'ਚ ਖੱਤਿਆਂ 'ਚ ਤੁਹਾਡੇ ਆਪ ਇਹ ਗੇੜੇ ਮਾਰਦੇ ਫਿਰਦੇ ਆ, ਠੀਕ ਨੀ? ਤੁਹਾਡੇ ਖੱਤਿਆਂ 'ਚ ਇਹ ਆਪ ਫਿਰਦੇ ਆ, ਤੁਹਾਨੂੰ ਕੁਛ ਨਹੀਂ ਟੈਨਸ਼ਨ ਲੈਣ ਦੀ ਲੋੜ। ਉਹਨਾਂ ਦੀ ਦਵਾਈ ਕਿਹੜੀ ਕਰਨੀ ਆ, ਕਦੋਂ ਕੀ ਕਰਨਾ, ਕੱਖਾਂ ਵਾਲੀ ਪਾਣੀ ਲਾਉਣਾ, ਕੀ ਕਰਨਾ, ਸਭ ਕੁਛ ਆਪਣੇ ਆਪ ਦੱਸਦੇ ਆ।
ਤੁਹਾਨੂੰ ਤਾਂ ਕੋਈ ਟੈਨਸ਼ਨ ਲੈਣ ਦੀ ਵੀ ਨਹੀਂ ਲੋੜ ਪੈਂਦੀ, ਇੰਨੀ ਇੰਨੀ ਇਹ ਕਰਦੇ। ਤੇ ਆਪਾਂ ਇਹਨਾਂ ਦਾ ਜੁਲਾਈ 'ਚ ਨੰਬਰ ਮੈਂ ਸ਼ੇਅਰ ਕਰੂੰਗਾ, ਉਦੋਂ ਫਿਰ ਜਿਹੜੇ ਜਿਹੜੇ ਵੀਰ ਨੇ ਕਰਨਾ ਉਹ ਤਾਂ ਤੁਸੀਂ ਕਰ ਸਕਦੇ ਹੋ। ਬਾਕੀ ਜੋ ਵੀ ਹੁੰਦਾ ਕੰਮ ਆਪਣਾ ਸੋਚ ਸਮਝ ਕੇ ਕਰਿਆ ਕਰੋ ਵੀਰੇ, ਤੇ ਕਿਸੇ ਦੇ ਮਗਰ ਲੱਗ ਕੇ ਜਾਂ ਉਹ ਚੀਜ਼ਾਂ ਨਾ ਕਰਿਆ ਕਰੋ।